पापा, कौन सी सब्जी खाओगे?
आज मेरे को matar PANEER बना, तेरी मम्मा से बोलो कि दादाजी को matar PANEER बना के खिलाओ।
मम्मा बनाता है। मटर हम छील लेते हैं। बानी अनाया की वीडियो देख रही है।
और हम ਅਸੀਂ काम कर देते।
ਅਸੀਂ मटर छिल रहे हैं।
पापा हमारी मदद बिल्कुल नहीं कर रहा।
साथ साथ में ये मीठे मीठे मटर भी खा रहे हैं।
मैं नहीं खाता उतना।
ਇੱਕ ਤਾਂ ਖਾ ਕੇ ਦਿਖਾ, ਇੱਕ ਕਮ ਖਾ ਕੇ ਮਟਰ ਦਾ ਸਾਰੇ ਮੂੰਹ ਚ ਖਾਂਦਾ, ਮਿੱਠਾ ਮਿੱਠਾ ਠੰਡਾ ਠੰਡਾ ਖਾ ਲਓ।
हैं? ਮਟਰ ਜਿਹੜੇ ਸ਼ਿਮਲਾ ਵਾਲੇ ਨੇ ਨਾ, ਬੜੇ ਮਿੱਠੇ ਮਿੱਠੇ ਮਟਰ ਹੈ।
ਹਾਂ, ਪੂਰੇ ਮੋਟੇ ਹੁੰਦੇ।
हैं?
मोटे मोटे चिमटे।
अरे वो चेक करके दिखाई
ਮਿੱਠੇ ਆ।
है।
ਬੰਦ ਕੋ।
पर रेट 100 रुपये किलो है मटर।
हाय, इतने महंगे रेट लगाते।
ਬੜੇ ਮਹਿੰਗੇ, ਬਹੁਤ ਮਹਿੰਗੇ ਲੱਗਦੇ।
ਹੈ ਨਹੀਂ ਛੋਟੂ ਜੀ, ਤੈਨੂੰ ਕੀ ਪਤਾ ਹੈ ਨਹੀਂ ਲੱਡੂ।
अच्छा जी,
ਮੇਰਾ ਬੱਚਾ।
ये मेरी बेटी है, ये मेरी बेटी है, ये मेरी बेटी है।
ये पापा की बेटी है।
नहीं, ये मेरी बेटी है।
ये पकड़ किसकी बेटी पापा को करने का?
किसकी? पापा की बेटी है, दादू की बेटी है।
ਹੈਗੀ ਨਾ ਜੋ ਉਹਨਾਂ ਮਨਾ ਕਰ,
ਨਹੀਂ, ਉਹ ਮੇਰੇ ਵਾਲਾ ਮੋਬਾਈਲ ਖੋਲ ਲੈਂਦੀ ਹੈ।
ਇਹਨੂੰ ਸਾਰੇ ਮੋਬਾਈਲ ਚਲਾਉਣੇ ਆਉਂਦੇ ਪਾਪਾ।
ਉਹਨੇ ਕਹਿਤਾ ਨਾ ਵੀ ਬਾਹਰ ਨਹੀਂ ਆਣਾ ਤੇ ਇਹਦੀ ਹਿੰਮਤ ਨਹੀਂ ਜਾਂਦੀ।
ਕੀ ਟਾਈਮ ਹੋ ਗਿਆ? ਇੱਕ ਇੱਕ ਐ ਕਰਕੇ ਨਾ, ਐ ਕਰ ਕਰ, ਇੱਕ, ਦੋ, ਤਿੰਨ, ਚਾਰ, ਇਹ ਐ ਕਰਕੇ, ਠੀਕ ਹੈ।
ਪਾਪਾ ਦੇ ਫੋਨ ਦਾ ਪਾਸਵਰਡ ਪਾਤਾ।
ਠੀਕ ਹੈ, ਹੁਣ ਕੀ ਵੇਖਣਾ ਤੂੰ?
ਇੱਥੇ ਨਾ ਫੱਗਣ ਦਾ ਮੇਲਾ ਲੱਗਦਾ ਹੈ ਇਹ ਵਿੱਚ, ਜਿਵੇਂ ਲੋਕੀ ਉਹ ਕਰਾਉਂਦੇ ਨੇ ਆਪਣਾ ਗਤੀ ਗੁਤੀ।
ਵਾਸਤੇ।
ਹੂੰ।
ਅੱਛਾ, ਕੀ ਕਹਿੰਦੇ ਨੇ, ਪੇਵਾ?
ਪੇਵਾ।
ਕੀ ਕਹਿੰਦੇ ਉਹਨੂੰ, ਸਰਸਵਤੀ ਨਦੀ ਤੇ।
ਹਾਂ, ਸਰਸਵਤੀ ਤੇ।
ਚਲੋ ਚਲੋ, ਵੇਖ ਆਵਾਂਗੇ ਮੇਲਾ, ਵੇਖ ਆਵਾਂਗੇ।
ਮੇਲਾ ਵੇਖਾਂਗੇ ਐਤਕੀ ਪਾਪਾ ਦੇ ਨਾਲ।
ਪਾਪਾ ਨੂੰ ਇੱਥੋਂ ਦੀ ਸਪੈਸ਼ਲ ਚੀਜ਼ ਖਵਾ ਦੇ।
ਖਜਲਾ ਮੈਂ ਬਣਾਉਂਗੀ ਖੁਦ।
ਤੈਨੂੰ ਆਂਦਾ ਖਜਲਾ ਬਣਾਉਣਾ?
ਯੈਸ, ਮਲਾਈ ਖਜਲਾ।
ਤੇ ਮੇਲਾ ਕਿੰਨੇ ਦਿਨ ਚੱਲਦਾ?
ਮੇਲਾ ਪਹਿਲਾਂ ਤਾਂ ਪਾਪਾ ਚੱਲਦਾ ਸੀ 12-12 ਦਿਨ, 15-15 ਦਿਨ।
ਹਾਂ।
ਹੁਣ ਫਿਰ ਘਟਦਾ ਘਟਦਾ, ਪਹਿਲਾਂ 10 ਦਿਨ ਆਇਆ, ਫਿਰ 8 ਦਿਨ ਆਇਆ, ਫਿਰ 6 ਦਿਨ ਆਇਆ, ਹੁਣ 3 ਦਿਨ ਰਹਿੰਦਾ ਮਸਾਂ, ਹਨਾ। ਅੱਜ ਸ਼ੁਰੂ, ਕੱਲ ਇੱਕ।
ਚਲੋ।
ਬੜੀ ਬੜੀ ਭੀੜ ਹੁੰਦੀ ਹੈ, ਬਹੁਤ ਜ਼ਿਆਦਾ ਭੀੜ ਹੁੰਦੀ ਹੈ।
paneer ਤੇਰਾ ਬਣਾ ਦੇ ਪਾਪਾ ਵਾਸਤੇ ਹੈ।
thank you. ਮਟਰ ਵੀ ਅਸੀਂ ਕੱਢ ਲਏ ਨੇ। ਦੇਖੋ ਸਾਡੀ ਮਿਹਨਤ, ਝਟਪਟ ਕੰਮ ਕੀਤਾ।
ਇਹ ਕਿੱਥੇ ਆਉਂਦੀ ਹੈ? ਕਹਿੰਦੇ ਮੇਰੇ ਕੋਲ ਬਿਲਕੁਲ ਨਹੀਂ ਆਉਂਦੀ। ਆ ਕੁੜੀ ਤੇ ਏਡੀ ਗੁਰੂ ਆ, ਮੇਰੇ ਕੋਲ ਬਿਲਕੁਲ ਨਹੀਂ। ਆ ਪਾਪਾ ਦੀ ਗੋਦੀ ਵਿੱਚ ਬੈਠ ਜਾ,
ਇੱਕ ਨਾ ਸਾਰੇ ਵਿਊਅਰਸ ਨੇ ਨਾ ਪਾਪਾ ਨੂੰ ਕਹਿ ਦੋ ਕਿ ਪਾਪਾ ਨੇ ਐਤਕੀ ਜਾਣਾ ਨਹੀਂ ਹੈਗਾ। ਅਸੀਂ ਨਾ ਬੜੇ ਦੁਖੀ ਹੋਏ ਹਾਂ ਪਾਪਾ ਤੋਂ। ਪਾਪਾ ਭੱਜ ਜਾਂਦੇ ਸਾਡੇ ਕੋਲੋਂ। ਔਰ ਬਹੁਤ ਸਾਰੇ ਮੇਰੇ ਵਿਊਅਰਸ ਸੀ, ਉਹ ਸ਼ਾਇਦ ਇਸ ਕਰਕੇ ਮੇਰਾ ਚੈਨਲ ਵੇਖਣਾ ਛੱਡ ਗਏ। ਉਹਨਾਂ ਨੇ ਸੋਚਿਆ ਕਿ ਅਸੀਂ ਪਾਪਾ ਨੂੰ ਕਿਹਾ ਵੀ ਪਾਪਾ ਭੱਜੋ ਤੁਸੀਂ, ਜਦ ਕਿ ਅਸੀਂ ਪਾਪਾ ਨੂੰ ਕਿ ਪਾਪਾ ਵੇਖੋ ਲੋਕੀ ਕਿ ਵਿਊਅਰ ਕਿੰਨੇ ਨਾਰਾਜ਼ ਹੁੰਦੇ ਨੇ।
ਭਾਈ ਉੱਥੇ ਮੇਰੀ ਖੇਤੀਬਾੜੀ, ਮੈਂ ਖੇਤੀਬਾੜੀ ਵੇਖਣ ਜਾਣਾ ਹੁੰਦਾ।
ਹਾਂ, ਨਿਆਣੇ ਵੀ ਇੱਥੇ ਉਦਾਸ ਹੋ ਜਾਂਦੇ ਨੇ।
ਉੱਥੇ ਵੀ ਖੇਤੀਬਾੜੀ ਆ, ਉੱਥੇ ਵੀ ਖੇਤੀਬਾੜੀ ਵੇਖਣ ਜਾਂਦਾ। ਰਿਸ਼ਤੇਦਾਰ ਆ, ਰਿਸ਼ਤੇਦਾਰਾਂ 'ਚ ਵੀ ਮਿਲਣਾ ਪੈਂਦਾ। ਇੱਥੇ ਖਾਲੀ ਚਲੋ ਕਦੀ ਕਦੀ ਚਲੇ ਜਾ ਕਰੋ, ਹੁਣ ਇੱਥੇ ਰਹੂੰਗਾ ਜ਼ਿਆਦਾਤਰ, ਠੀਕ ਹੈ।
ਪਾਪਾ, ਪਿੰਡ ਵਿੱਚ ਮੇਰਾ ਜਿਹੜਾ ਖਾਣਾ ਮਿਸ ਕਰਦੇ ਸੀ ਤੁਸੀਂ?
ਹਾਂ।
ਮੇਰਾ ਖਾਣਾ ਮਿਸ ਕਰਦੇ ਸੀ?
ਹਾਂ, ਮਿਸ ਕਰਦਾ ਹੈ। ਆ ਸਾਡੇ ਸਾਡੇ ਪੜੋਸੀ ਰਿਸ਼ਤੇਦਾਰ ਸਭ ਵੇਖ ਤੇਰੀ ਵੇਖ ਵੇਖ ਵੀਡੀਓ ਫਿਲਮ ਉਹ ਖਾਣਾ ਬਣਾਉਂਦੇ ਸੀ। ਸਾਡਾ ਡੀਸੀ ਦੀ ਘਰ ਵਾਲੀ ਸਾਡੇ ਪਿੰਡ ਦੀ, ਉਹ ਵੀ ਵੇਖ ਕੇ ਬਣਾਉਂਦੀ ਸੀ।
ਹੁਣ ਜਿਹੜਾ ਰਾਈਸ ਚੈੱਕ ਕਰ ਲੈਣੇ, ਰਾਈਸ ਵੀ ਬਣ ਕੇ ਬਿਲਕੁਲ ਤਿਆਰ ਨੇ। ਹੁਣ ਦੇਖੋ ਕਿੰਨੀ ਸੋਹਣੀ ਰੰਗਤ ਆ ਗਈ ਹੈ।
ਇੱਕ ਮਿੰਟ। ਇਹ ਤਾਂ ਸ਼ੋ ਬੜੀ ਹੈ, ਰੰਗਤ ਬੜੀ ਆ ਗਈ matar PANEER ਜਾਂ।
ਹਾਂ, ਹਲਵਾਈ ਸਟਾਈਲ ਬਣਾਇਆ ਨਾ, ਬਿਲਕੁਲ ਢਾਬੇ ਵਾਲੇ ਸਟਾਈਲ।
ਟੇਸਟੀ। ਬੜਾ ਮਜ਼ਾ ਆਇਆ, ਟੇਸਟੀ ਬਣਿਆ, ਵਧੀਆ। ਅੱਜ ਖਾਣੇ ਵਾਸਤੇ ਚੌਲ ਮਟਰ ਵਾਸਤੇ ਤੇ ਮੈਂ ਤਰਸ ਗਿਆ ਸੀ। ਆ ਚੌਲ matar PANEER ਵਾਸਤੇ ਮੈਂ ਤਰਸ ਗਿਆ ਸੀ।
ਪਾਪਾ ਦੇ ਫੇਵਰੇਟ ਨੇ ਨਾ।
ਪਾਪਾ ਦੇ ਫੇਵਰੇਟ ਵੈਸੇ ਮਿੱਠੇ ਚੌਲ ਨੇ।
ਨਹੀਂ, ਗੁੜ ਵਾਲੇ, ਗੁੜ ਵਾਲੇ ਪਸੰਦ ਨੇ, ਰੰਗ ਵਾਲੇ ਚੌਲ।
ਗੁੜ ਵਾਲੇ, ਰੰਗ ਵਾਲੇ ਚੌਲ।
ਪਾਪਾ ਨੂੰ matar PANEER ਵੀ ਬਹੁਤ ਪਸੰਦ ਹੈ।
ਵੀਡੀਓ ਅੱਛਾ ਲੱਗਾ, ਲਾਈਕ ਕਰੋ, ਸ਼ੇਅਰ ਕਰੋ।